ਹੈਲੋ ਗਾਇਸ ਸਵਾਗਤ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਤੇ ਤੇ ਜਿਵੇਂ ਕਿ ਅੱਜ ਆਪਣੇ ਪਿੰਡ ਤਵੀਆਂ ਦੇ ਮੁਕਾਬਲੇ ਆ ਟਰੈਕਟਰਾਂ ਦੇ ਤੇ ਵਾਹਵਾ ਟਰੈਕਟਰ ਟੂਟਰ ਆਏ ਆ। ਮੁਕਾਬਲਾ ਚਲੋ ਵਾਹਵਾ ਚਿਰ ਦਾ ਸਟਾਰਟ ਹੋਇਆ ਤੇ ਆਪਣੇ ਤੋਂ ਜਾਇਆ ਨਹੀਂ ਗਿਆ, ਹੁਣ ਚੱਲੇ ਆ ਤੇ ਆਜੋ ਤੁਹਾਨੂੰ ਉੱਥੇ ਦਾ ਪ੍ਰੋਗਰਾਮ ਵਿਖਾਉਂਦੇ ਆ। ਲਓ ਜੀ ਆ ਪ੍ਰੋਗਰਾਮ ਸਟਾਰਟ ਹੋਇਆ। ਟਰੈਕਟਰ ਖਲੋਤੇ ਆ।
ਬੁੱਤ ਵੀ ਲੱਗਿਆ ਹੋਇਆ ਹੈ ਸ਼ਹੀਦ ਗੁਰਸੇਵਕ ਸਿੰਘ ਜੀ ਨੂੰ ਆਪਾਂ ਸ਼ਰਧਾ ਦੇ ਫੁੱਲ ਭੇਟ ਤੇ ਆਹ ਕਰਦਾ ਉਹ ਸੂਰਮਾ ਉਹ ਯੋਧਾ ਸ਼ਹੀਦ ਗੁਰਸੇਵਕ
ਚੈੱਕ ਕਰੋ ਜੀ ਟਰੈਕਟਰ। ਚੈੱਕ ਹੋ ਰਿਹਾ ਟਰੈਕਟਰ ਸਾਰਾ। ਮੂਸੇ ਵਾਲੇ ਦੀ ਦਵਾਈ। ਲਓ ਜੀ ਆ ਤਵੀਆਂ ਜਿਹੜੀਆਂ ਪਾ ਕੇ ਖਿੱਚਣੀਆਂ ਤੇ ਇੱਕ ਵਲੌਗਰ ਸਾਹਿਬ ਆਪਣਾ ਹੋਰ ਲੱਗਾ ਹੋਇਆ ਵਲੌਗ ਬਣਾਉਣ ਤੇ। ਚੈੱਕ ਕਰੋ ਜ਼ੋਰ। ਪੂਰੇ ਰਿੰਗ ਨਿਕਲਦਾ ਰਿੰਗ। ਲਾ ਵੀ ਮਿੱਤਰਾ ਪੂਰੀ ਜਾਨ ਨਿਕਲ ਰਹੀ ਹੈ ਇਹਦੀ। ਦੇਖੋ ਜੀ ਟਰੈਕਟਰ ਆ। ਉਹ ਇਧਰ ਤੇ ਆ ਬੜੀ ਉੱਤੇ ਆ ਟਰੈਕਟਰ ਜਿਨ੍ਹਾਂ ਦੇ ਟੋਜਨ ਪੈਣੇ ਆ।
ਟਾਈਆਂ ਪਾਈਆਂ ਜਾਣਗੀਆਂ ਜਿੰਨੇ ਵੀ ਟਰੈਕਟਰਾਂ ਵਾਲੇ ਵੀਰ ਆ ਗਏ ਐ ਉਹ ਕਿਰਪਾ ਕਰਕੇ ਸਾਡੇ ਕੋਲ ਆ ਜਾਣ ਟਾਈਆਂ ਪੈਣ ਲੱਗੀਆਂ ਨੇ ਹੁਣ।
ਆ ਤੇ ਭੱਜਦਾ ਹੀ ਜਾਂਦਾ ਓਏ।
ਜਿੰਨੇ ਵੀ ਟਰੈਕਟਰ ਆਏ ਆ ਅੱਜ ਦੇ ਇਸ ਮੁਕਾਬਲੇ ਵਿੱਚ ਹਿੱਸਾ ਲੈਣ ਦੇ ਲਈ।
ਆ ਵੀਰ ਆਪਣਾ ਹਵਾ ਕੱਢਣ ਡਿਆ ਸਲਿੱਪ ਨਾ ਮਾਰੇ ਟਰੈਕਟਰ ਤਾਂ ਕਰਕੇ
ਜਿਹਨੂੰ ਜਿਹਨੂੰ ਸਮਾਂ ਪਹਿਲਾਂ ਮਿਲੇਗਾ ਉਸ ਹਿਸਾਬ ਨਾਲ ਵੇਖੇ ਜਾਣਗੇ ਕਿ ਆਹ ਟਰੈਕਟਰ ਦਾ ਹੁਣ ਮੁਕਾਬਲਾ ਆਹ ਟਰੈਕਟਰ ਦਾ ਹੁਣ ਮੁਕਾਬਲਾ ਸ਼ੁਰੂ ਹੋਣਾ ਹੈ। ਇਸ ਹਿਸਾਬ ਦੇ ਨਾਲ ਇਹ ਟਾਈਆਂ ਪੈਣਗੀਆਂ
ਹਵਾ ਤਾਂ ਕੱਢਣ ਡਿਆ ਸੀ ਵੀ ਸਲਿੱਪ ਮਾਰਦਾ ਟਰੈਕਟਰ ਤੇ ਇਹਦੇ ਨਾਲ ਸਲਿੱਪ ਨਾ ਮਾਰੂਗਾ ਹਵਾ ਜ਼ਿਆਦੀ।
ਤੇ ਜ਼ਰੂਰ ਦੱਸਿਆ ਜਾਵੇਗਾ। ਲਿਖੀਏ ਜੀ ਦੱਸੀਏ ਕੀ ਨਾਮ ਲਿਖਿਆ ਵੀਰ ਦਾ।
ਸੁਖਬੀਰ ਸਿੰਘ ਦੋਦੇ।
ਸੁਖਬੀਰ ਸਿੰਘ ਜੀ ਦੋਦਿਆਂ ਵਾਲੇ 16 ਲਿਖਾ 60 ਸੁਖਬੀਰ ਸਿੰਘ ਤੁਹਾਡਾ ਟਰੈਕਟਰ ਦੋਦਿਆਂ ਵਾਲੇ ਵੀਰ ਨੇ। ਲਿਖੋ ਜੀ। ਸੁਖਬੀਰ ਸਿੰਘ ਦਾ ਨਾਮ ਪਹਿਲਾਂ ਆਇਆ ਹੈ ਅੱਜ ਦੇ ਇਸ ਮੁਕਾਬਲੇ ਵਿੱਚ। ਦੂਸਰਾ ਮੁਕਾਬਲੇ ਦੇ ਵਿੱਚ ਵਾਹ ਜੀ।
ਵਿਕਰਮਜੀਤ ਧੱਤਲ।
ਵਿਕਰਮਜੀਤ ਸਿੰਘ ਦੀ ਗੱਡੀ ਵਿੱਚ ਧੱਤਲ।
Standard tractor
Standard tractor Vikramjit Singh ਦੀ ਗੱਡੀ ਵਿੱਚ ਧੱਤਲ ਇਹ ਬੜੇ ਮਸ਼ਹੂਰ।
ਲੈ ਲਿਆ ਕਰੋ।
ਕੋਈ ਗੱਲ ਨਹੀਂ ਜਿਵੇਂ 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 ਆਪਾਂ ਲਿਖ ਰਹੇ ਹਾਂ।
ਸੁਖਬੀਰ ਸਿੰਘ ਦੋਦੇ ਸੋਨਾਲੀਕਾ 60
ਸੁਖਬੀਰ ਸਿੰਘ ਦੋਦੇ ਦੂਸਰਾ ਟਰੈਕਟਰ ਦਾ ਸੋਨਾ ਲੱਗਾ 60 ਸ਼ੇਰੇ ਸਾਡੇ ਭਰਾ ਵਾਲਾ ਇਹ ਇਸ ਹਿਸਾਬ ਨਾਲ ਜਿਹੜੇ ਲਿਖਦੇ ਸਰਬਜੀਤ ਸਿੱਧਵਾਂ ਵਾਲੇ ਭਾਈ ਜੇਠਾ ਜੀ ਦੇ ਕਰਵਾਈ ਗਏ 855 ਟਰੈਕਟਰ ਗੁਰਵਿੰਦਰ ਸਿੰਘ ਸਿੱਧਵਾਂ ਬਾਰੇ ਉਹ ਪਾਵਨ ਤੇ ਪਵਿੱਤਰ ਧਰਤੀ ਹੈ ਧੰਨ ਧੰਨ ਭਾਈ ਜੇਠਾ ਦੀ ਕਿ ਜਹਾਂਗੀਰ ਬਾਦਸ਼ਾਹ ਦੇ ਛੋਟੇ ਦੇ ਵਿੱਚ ਬੱਬਰ ਸ਼ੇਰ ਦਾ ਰੂਪ ਧਾਰ ਕੇ ਆਏ ਸੀ ਬਹੁਤ ਵੱਡਾ ਇਤਿਹਾਸ ਹੈ।
855 ਟਰੈਕਟਰ। ਅਮਨਦੀਪ ਅਮਨਦੀਪ ਕਲਸੀਆਂ ਅਮਨਦੀਪ ਕਲਸੀਆਂ।
ਪੰਜਵਾਂ ਅਮਨਦੀਪ ਕਲਸੀਆਂ।
36 30
ਛੱਤੀ ਤੀਹ ਟਰੈਕਟਰ ਵੀਰਾਂ ਦਾ ਸਾਡੇ ਕਲਸੀਆਂ ਵਾਲੇ ਅਮਨਦੀਪ। ਲਿਖ ਲਓ ਜੀ ਵੀਰ ਜੀ।
ਕੋਈ ਨਹੀਂ ਆਰਾਮ ਨਾਲ ਆਰਾਮ ਨਾਲ ਕੋਈ ਨਹੀਂ ਕੋਈ ਨਹੀਂ ਆਰਾਮ ਨਾਲ।
ਹਾਂ, ਅਗਲਾ
ਸ਼ਰਨ ਕਲਸੀਆਂ।
ਸ਼ਰਨ ਕਲਸੀਆਂ।
ਅਰਜਨ 555
ਅਰਜਨ 555 ਟਰੈਕਟਰ। ਸ਼- ਸ਼ਰਨ ਸਾਡਾ ਵੀਰ ਹੈ। ਕਲਸੀਆਂ ਵਾਲਾ ਦੋਦੇ ਤੇ ਕਲਸੀਆਂ ਦੋ ਨਗਰਾਂ ਦਾ ਸੁਮੇਲ ਨਾ ਵੀ ਜੋਬਨ ਦੋਦਿਆਂ ਵਾਲਾ ਲਿਖ ਲਈ ਜੋਬਨ ਦੋਦਿਆਂ ਵਾਲਾ।
ਜੋਬਨ ਦੋਦੇ। ਸਵਰਾਜ 855
ਸਵਰਾਜ 855 ਅੱਠਵੇਂ ਨੰਬਰ ਤੇ ਟਰੈਕ ਦਾ ਚੱਕਰ ਲਾਵੇਗਾ।
ਗੁਰਜੰਟ ਦੋਦੇ।
ਜੋਬਨ ਜੋਬਨ ਸਕਦੇ ਨੇ ਜੀ।
ਗੁਰਜੰਟ ਦੋਦੇ।
ਗੁਰਜੰਟ ਦੋਦਿਆਂ ਵਾਲਾ।
ਸੁਣ
ਸੋਨਾਲੀਕਾ 60 ਇਹ ਅੱਠ ਅੱਠ ਅੱਠਵੇਂ ਟਰੈਕ ਮੁਕਾਬਲੇ ਵਿੱਚ ਹਿੱਸਾ ਹੈ।
ਇੱਥੇ ਹੀ ਪਾਈ ਜਾਣਾ ਸੀ ਇੱਥੇ
ਔਰ
ਉਹ ਨਹੀਂ ਉੱਤੇ ਲੋਡ ਨਹੀਂ ਉਹ ਕਾਪੀ ਹੋ ਗਈ ਐਂਟਰੀ ਤੇ
ਆਹ ਐਂਟਰੀ ਹੋ ਰਹੀ ਉਧਰ। ਪ੍ਰਭਜੀਤ ਸਿੰਘ।
ਰਾਣਾ।
ਬਾਬੇ ਪ੍ਰਭਜੀਤ ਸਿੰਘ ਰਾਣਾ।
ਪ੍ਰਭਜੀਤ ਸਿੰਘ ਉਰਫ ਉਰਫ ਨਹੀਂ ਕਰਨਾ ਕਿ ਤੇਰੇ ਰਫਾਣਾ
ਪ੍ਰਭਜੀਤ ਸਿੰਘ ਰਾਣਾ। ਹਾਂ ਪ੍ਰਭਜੀਤ ਸਿੰਘ ਸਨ ਆਫ ਕੇਰ ਕੇਰ ਰਾਣਾ ਪ੍ਰਭਜੀਤ ਇਹ ਉਨਾਹਠ ਗਿਆਰਾਂ
ਕੇ ਰਫ ਦੋਦੇ।
ਦੂਜਿਆਂ ਵਾਲੇ ਸਾਡੇ ਵੀਰ ਨੇ ਬਹੁਤ ਬਹੁਤ ਰਾਣੇ ਨੇ ਟਰੈਕਟਰ ਹੈ ਔਰ ਹਲੋ
ਕਿਉਂ ਰਹਿ ਗਿਆ? ਇਦਾਂ ਹੀ ਦੋ ਆ।
ਲਓ ਜੀ। ਦਸਵਾਂ ਮੁਕਾਬਲਾ।
ਜਗਰੂਪ ਗੋਵਿੰਦ
ਜਗਰੂਪ ਸਿੰਘ ਕੋਵਿੰਦ ਸਾਹਿਬ।
ਜੌਂਡੀਅਰ 53 ਦਾ ਉੱਪਰ ਆ ਗਈ ਹੁਣ
ਜਹਾਂਗੀਰ 53 10 ਸਿਰ ਲੱਖ ਯੋਧੇ ਦੀ ਧਰਤੀ ਹੈ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ। ਪਰ ਅਗਲਾ ਮੁਕਾਬਲਾ ਕਿਉਂਕਿ 11 ਟਰੈਕਟਰ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ।
ਰਣਜੀਤ ਸਿੰਘ ਬਾਸ ਡੱਲ।
ਰਣਜੀਤ ਸਿੰਘ ਬਾਠ ਪਰਿਵਾਰ ਡੱਲ ਪਿੰਡ ਵਾਲੇ ਡੱਲ ਪਿੰਡ ਵਿੱਚ ਬਾਠ ਪਰਿਵਾਰ ਵੱਜਦੇ ਆ।
ਸੋਨਾਲੀਕਾ 60
ਸੋਨਾਲੀਕਾ 60 ਇਹ ਬਾਠ ਪਰਿਵਾਰ ਦੇ ਭੱਜੀ ਹੈ ਕਹਿੰਦੇ ਆ।
ਵੀਡੀਓ ਆਪਣੀਆਂ ਨਾਂ ਲਿਖੇ ਆ ਸਾਰਿਆਂ ਦੇ।
ਔਰ ਯਾਰ 11 ਟਰੈਕਟਰ ਜਿਹੜੇ ਆ ਚੁੱਕੇ ਆ ਇਹਦੇ ਟਰੈਕ ਜਿਹੜਾ ਹੱਲਾਂ ਦੇ ਨਾਲ ਦੁਬਾਰਾ ਜਿਹੜਾ ਵਾਹਿਆ ਜਾ ਰਿਹਾ ਹੈ ਇਹ ਟਰੈਕ ਜਿਹੜਾ ਹੈ ਇਹ ਹੱਲਾਂ ਦੇ ਨਾਲ johndeere 52 20
ਜਿਹੜੀਆਂ ਟੋਜਨ ਆਪਣੇ ਪੈਣੀਆਂ ਤਵੀਆਂ ਲੈਣ ਵਾਸ ਉਹਦੇ ਲਿਖੀਆਂ ਗਈਆਂ ਹਨ ਗਾਂਹ ਟੋਚਨ ਜਦੋਂ ਜਿਹੜੇ ਜਿਹੜੇ ਨੰਬਰ ਆਏ ਸੀ ਉਹ ਨੰਬਰ ਤੇ ਆਉਣਗੇ। ਤੇ ਉਦੋਂ ਦਾ ਤੁਹਾਨੂੰ ਪ੍ਰੋਗਰਾਮ ਆ ਜਾਓ ਉਹ ਵੀ ਵਿਖਾਉਂਦੇ ਤੁਹਾਨੂੰ। ਲਓ ਜੀ ਟਰੈਕਟਰ ਹੋਰ ਆ ਗਏ ਮੋਡੀਫਾਈ ਹੋ ਗਏ।
ਬੇਨਤੀ ਹੈ ਵੀਰ ਸੁਖਬੀਰ
ਜਿਹੜਾ ਉਹ ਟਰੈਕਟਰ ਦਾ ਨੀ ਭਾਰ ਹੋਣਾ ਜਿੱਦਾਂ ਉਹਦਾ ਵਹੀਕਲ ਦਾ।
ਪਾਣੀ ਤੋਂ ਤੇ ਜਿੰਨੇ ਵੀ ਟਰੈਕਟਰ ਚੱਲ ਕੇ ਆਏ ਕਲਸੀਆਂ ਵਾਲੇ ਵੀਰ ਗੁਆਂਢ ਪਿੰਡ ਹੈ।
ਲਓ ਜੀ ਇੱਥੇ ਹੁੱਕਾ ਚੈੱਕ ਕਰ ਲਿਆ ਸਾਰਿਆਂ ਨੂੰ ਹੁੱਕਾ ਲਾਉਂਦਾ ਇੱਥੇ ਹੁੱਕਾ ਮਿਲਦਾ। ਲਓ ਜੀ ਪਹਿਲਾ ਟਰੈਕਟਰ ਤੇ ਪੈ ਗਈਆਂ ਤਵੀਆਂ।
ਤੇ ਤੁਹਾਡੇ ਨਗਰ ਵਿੱਚ ਵੀ ਇਸੇ ਤਰ੍ਹਾਂ ਬਣ ਕੇ ਬਾਹਰ ਆ ਰਹੀ ਆਪਾਂ।
ਲਓ ਜੀ ਆ ਪਹਿਲਾ ਟਰੈਕਟਰ ਚੱਲਿਆ ਜੇ ਤਵੀਆਂ ਪਾ ਕੇ। ਬਾਕੀ ਇਹ ਸਾਰੇ ਟਰੈਕਟਰ ਲੱਗੇ ਆ।
ਇਹ ਸਮਾਂ ਉਲੀਕਿਆ ਜਾਵੇਗਾ ਟਾਈਮ ਉਲੀਕਿਆ ਜਾਵੇਗਾ। ਸੁਖਬੀਰ ਸਿੰਘ ਦੋਦੇ ਪਿੰਡ। ਪਹਿਲਾਂ ਹੈਲੋ ਹੈਲੋ ਇੱਕ ਇਹ ਹਿੱਸਾ ਲੈਣ ਜਾ ਰਹੇ ਨੇ ਬੋਲੇ ਸੋ ਨਿਹਾਲ ਭਾਜੀ ਵਿਸਲ ਮਾਰ ਜੀ।
ਓ ਸ੍ਰੀ
ਇਸ਼ਾਰਾ ਹੋਵੇਗਾ। ਇਹ ਤਾਂ ਵਿਸਲ ਹੈ ਤੇ ਵੱਖਰੀ ਗੱਲ ਸੀ। ਇਹ ਮੁਕਾਬਲੇ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਇਸ਼ਾਰੇ ਕੀਤੇ ਜਾਣਗੇ। ਬੋਲੇ ਸੋ ਨਿਹਾਲ ਪਿੱਛੇ ਪਿੱਛੇ ਹਟ ਜਾਓ ਭਰਾ ਬਣ ਕੇ। ਕੋਈ ਟਰੈਕ ਦੇ ਵਿੱਚ ਨਾ ਆਵੇ।
ਲਓ ਜੀ ਪਹਿਲਾ ਟਰੈਕਟਰ ਤੁਰ ਪਿਆ ਏ।
ਜਿਹੜੇ ਵੀਡੀਓ ਬਣਾ ਰਹੇ ਆ ਵੀਰ ਬਣ ਕੇ ਉਹ ਵੀ ਪਿੱਛੇ ਰਹਿਣਗੇ ਭਰਾ ਬਣ ਕੇ। ਜਿਹੜੇ ਵੀਡੀਓ ਬਣਾ ਰਹੇ ਆ ਵੀਰ ਨੂੰ ਬੇਨਤੀ ਹੈ ਸੁਹਾਗਾ ਪਾਲਾ ਕਰੋ ਭਰਾ ਬਣ ਕੇ ਇਸੇ ਵੇਲੇ ਜਰਮਨ ਜਰਮਨ ਜੀਤ ਸਿੰਘ
ਲਓ ਜੀ ਦੂਜਾ ਗੇੜਾ ਲੱਗ ਗਿਆ ਦੋ ਦੋ ਗੇੜੇ ਲੱਗਣੇ ਸਾਰਿਆਂ ਦੇ।
ਹਾਂ ਅਮਨ।
ਲਓ ਜੀ ਦੂਜਾ ਚੱਕਰ ਪੂਰਾ ਹੋ ਗਿਆ ਜੀ। ਹੁਣ ਟਾਈਮ ਦੱਸੂਗਾ ਕਿੰਨਾ ਚ ਆਇਆ।
ਤਿੰਨ ਮਿੰਟ 56 ਸਕਿੰਟ ਤੇ 28 ਪੁਆਇੰਟ। ਇਹ ਇਸ ਮੁਕਾਬਲੇ ਵਿੱਚ ਇਹ ਤਿੰਨ ਮਿੰਟ ਤੇ 57 ਸੈਕਿੰਡ ਤੇ 28 ਪੁਆਇੰਟ। ਇਸ ਸਮੇਂ ਦੇ ਵਿੱਚ ਜਿਹੜਾ ਇਹ ਟਰੈਕਟਰ ਇਹ ਟਰੈਕ ਦੇ ਚੱਕਰ ਉਹ ਪੂਰੇ ਕੀਤੇ ਆ ਸੁਖਬੀਰ ਸਿੰਘ ਸਾਡੇ ਵੀਰ ਨੇ।
ਪਹੁੰਚ ਗਿਆ ਜੀ 3 ਮਿੰਟ 58 ਸਕਿੰਟ ਦੋ ਚੱਕਰਾਂ 'ਚ ਪਹੁੰਚਿਆ ਜੀ।
ਖਾਲਸੇ ਰਾਜ ਦੇ ਨੇ ਲੱਖਾਂ ਡੋਗਰੇ ਗਏ ਸੀ ਖੰਗ ਖੰਗ ਜਿੱਥੇ। ਮੇਰੀ ਬੇਨਤੀ ਥੋੜਾ ਕਿ ਟਰੈਕਟਰ ਪਿੱਛੇ ਕਰਨਾ ਚਾਹੀਦਾ ਟਰੈਕ ਦਾ ਵੀ। ਤੇ ਜਾਂ ਫਿਰ ਵੀਰਾਂ ਦਾ ਤਜਰਬਾ
ਲਓ ਜੀ ਦੂਜਾ ਟਰੈਕਟਰ ਲੱਗ ਗਿਆ ਏ।
ਕਿਉਂਕਿ ਤਜਰਬਾ ਵੀਰਾਂ ਦਾ ਵੱਡੇ ਵੱਡੇ ਖੇਡ ਮੇਲਿਆਂ ਵਿੱਚ ਵੀਰ ਹਿੱਸਾ ਲੈਂਦੇ ਰਹਿੰਦੇ ਆ।
ਲਓ ਵੀ ਜੀ ਦੂਜਾ ਚੱਲਿਆ ਜੀ।
ਸਾਡੇ ਵੀਰ ਬੈਠੇ ਨੇ ਇਹ ਸਾਡੇ ਹਾਂ ਇੱਥੇ ਰੱਖ ਸੁਖਬੀਰ ਸਾਹਿਬ ਇੱਕ ਸਾਹਮਣੇ ਰੇਡੀਓ ਕੇ ਮਗਰ ਦੇ ਬੋਲਦੇ ਐਵੇਂ ਨਹੀਂ
ਓ ਸ੍ਰੀ ਅਕਾਲ ਲਓ ਜੀ ਦੂਜਾ ਟਰੈਕਟਰ ਚੱਲ ਗਿਆ। ਦੇਖੋ ਧੂਏ ਮਾਰਦਾ। ਪੂਰੇ ਧੂਏ ਨਿਕਲ ਗਏ ਇਹਦੇ ਲੈ ਵੀ। ਤੇਰੀ ਨੂੰ ਹੀ। ਪੁਰਾਣਾ ਖੁੰਡ ਬੱਸ ਦੇ ਪੁਰਾਣੇ ਖੁੰਡ ਨਹੀਂ ਚੀਕਾਂ ਮਾਰ ਗਏ ਆ। ਦੇਖੋ ਜੀ। ਰੰਗਾ ਰੰਗ ਪ੍ਰੋਗਰਾਮ। ਹਲੇ ਤੇ ਦੂਜਾ ਗੇੜਾ ਲੱਗਣਾ ਹਲੇ ਤੇ ਪਹਿਲਾਂ ਹੀ ਲੱਗਣ ਦਿਆ ਏ। ਪਹਿਲੇ ਦੀ ਆਹ ਹਿਸਾਬ ਆ ਦੂਜੇ ਦੇ ਕੀ ਬਣੂਗਾ?
ਇਹ ਸੁਖਬੀਰ
ਲਓ ਜੀ ਦੂਜਾ ਦੂਜਾ ਵੀ ਚੱਲ ਪਿਆ ਜੇ।
ਦੂਜਾ ਵਾਲਾ ਸੁਖਬੀਰ ਤਾਂ ਅਗਲਾ ਜਿਹੜਾ ਮੁਕਾਬਲਾ ਫਿਰ ਆਪਣੇ ਟਰੈਕਟਰ ਦੇ ਨਾਲ ਹੀ ਆਇਆ ਹੈ। ਪਰ ਆ ਵੀ ਦੱਸਿਆ ਜਾਵੇਗਾ ਕਿ ਕਿੰਨੇ ਸਮੇਂ ਦੇ ਵਿੱਚ ਕਿੰਨਿਆਂ ਮਿੰਟਾਂ ਤੇ ਕਿੰਨਿਆਂ ਸਕਿੰਟਾਂ ਤੇ ਕਿੰਨਿਆਂ ਪੁਆਇੰਟਾਂ ਦੇ ਵਿੱਚ ਚੱਕਰ ਜਿਹੜਾ ਟਰੈਕ ਦਾ ਪੂਰੇ ਦੋ ਚੱਕਰ ਪੂਰੇ ਕੀਤੇ ਹੈ ਵੀਰ ਬਣ ਕੇ ਟਰੈਕ ਦੇ ਅੱਗੇ ਕਿਸੇ ਨੇ ਨਹੀਂ ਆਉਣਾ ਛੋਟੇ ਬੱਚਿਆਂ ਨੂੰ ਬੇਨਤੀ ਹੈ ਜਿਹਦੇ
ਤੀਜਾ ਟਰੈਕਟਰ ਆ ਜੇ ਜਿਹੜਾ ਜਾਣਾ ਹੈ। ਉਹ ਦੂਜਾ ਚੱਕਰ ਲੱਗਣ ਦਿਆ ਜੇ ਹੁੰਦਾ। ਪੁਰਾਣੇ ਖੁੰਡ ਦਾ। ਲਓ ਜੀ ਉਹਦੇ ਲੱਗੀ ਕੰਪਲੀਟ ਦੂਜਾ ਚੱਕਰ। ਪੂਰੇ ਰਿੰਗ ਕਢਾਏ ਆ। ਸਤਿ ਸ੍ਰੀ ਅਕਾਲ।
ਤਿੰਨ ਮਿੰਟ ਉਨਾਹਠ ਸੈਕਿੰਡ ਤੇ 19 ਪੁਆਇੰਟ ਜੀ
3 ਮਿੰਟ 10 ਸਕਿੰਟ ਤੇ 19 ਪੁਆਇੰਟ ਜੇ
ਤਿੰਨ ਮਿੰਟ ਉਨਾਹਠ ਸੈਕਿੰਡ ਤੇ 19 ਪੁਆਇੰਟ
ਨਹੀਂ ਨਹੀਂ 3 ਮਿੰਟ 59 ਸੈਕਿੰਡ।
ਆ ਤਿੰਨ ਮਿੰਟ
3 ਮਿੰਟ 9 ਸਕਿੰਟ 19 ਮਿੰਟ ਪੁਆਇੰਟ।
ਤੇ 29 ਮੇਰੀ ਬੇਨਤੀ ਹੈ।
ਲਓ ਜੀ ਤੀਜਾ ਟਰੈਕਟਰ ਹੈ ਸੁਖਬੀਰ ਦਾ ਜਿਹੜਾ ਤੁਰ ਪਿਆ ਪਹਿਲਾ ਗੇੜਾ ਕੱਢ ਜੇ ਲੱਗਾ। ਲਓ ਜੀ ਪਹਿਲਾ ਗੇੜਾ ਕੰਪਲੀਟ। ਦੂਜੇ ਗੇੜੇ ਤੇ ਹੋ ਗਿਆ ਜੀ। ਲਓ ਜੀ।
ਮੇਰੀ ਬੇਨਤੀ ਹੈ ਕਿ
ਇਹ ਵੀ ਕੰਪਲੀਟ ਹੋ ਗਿਆ ਟਾਈਮ ਹੋ ਗਿਆ ਦੱਸ ਦੇ ਤੁਹਾਨੂੰ
ਦੱਸੀਏ ਜੀ ਕਿੰਨੇ ਸਮੇਂ ਵਿੱਚ ਆਇਆ?
ਤਿੰਨ ਮਿੰਟ ਅਗਲਾ ਸੈਕਿੰਡ
ਉਹ ਉਹਦੇ ਕੋਲ।
ਸੈਕਿੰਡ ਤੇ 94 ਪੁਆਇੰਟ ਉਸ ਸਮੇਂ ਦੇ ਵਿੱਚ ਇਹ ਦੋ ਟਰੈਕ ਦੇ ਜਿਹੜੇ ਚੱਕਰ ਸ਼ੁਰੂਆਤ ਹੋ ਚੁੱਕੀ ਹੈ ਵੀਰ ਤਾੜੀਆਂ ਮਾਰ ਰਹੇ ਆ ਜੈਕਾਰੇ ਸੱਦੇ ਜਾ ਰਹੇ ਆ ਤੀਸਰਾ
3 ਮਿੰਟ 40 ਸਕਿੰਟ ਆ। 94 ਪੁਆਇੰਟ ਤੇ ਆਇਆ ਤੀਜਾ ਟਰੈਕਟਰ। ਲਓ ਜੀ, ਇਹ ਚੌਥਾ ਟਰੈਕਟਰ ਆ। ਪਹਿਲਾ ਚੱਕਰ ਲੱਗਣ ਡਿਆ, ਦੂਜਾ ਲੱਗੂ, ਇਹਦਾ ਵੀ ਆਪਾਂ ਟਾਈਮ ਦੱਸਾਂਗੇ ਕਿੰਨੇ ਚ ਆਇਆ। ਲਓ ਵੀ ਆ ਵੀਰ ਆਪਣਾ ਟਾਈਮ ਕਰਨ ਦਾ 71 ਵੀਰ।
ਬਾਬਾ ਜੀ ਤੁਸੀਂ
ਲਓ ਵੀਰ ਜੀ, ਦੂਜਾ ਚੱਕਰ ਪੂਰਾ ਹੋਣ ਲੱਗਾ ਟਰੈਕਟਰ ਦਾ, ਚੌਥਾ ਟਰੈਕਟਰ ਆ, ਪਰ ਟਾਈਮ ਬਹੁਤ ਜ਼ਿਆਦਾ ਲੈ ਗਿਆ। ਕੋਈ ਨਾ, ਇਹਦਾ ਟਾਈਮ ਵੀ ਦੱਸਿਆ ਜਾਊਗਾ ਕਿੰਨੇ ਮਿੰਟਾਂ 'ਚ ਆਇਆ ਏ। ਲਓ ਜੀ, ਬਹੁਤ ਟਾਈਮ ਲੈ ਗਿਆ ਜੀ, ਬਹੁਤ ਜ਼ਿਆਦਾ।
ਪੰਜ 14 60 ਦੇ ਵਿੱਚ ਆ
ਇਹ ਚੌਥਾ ਟਰੈਕਟਰ ਸੀ ਉਹਨਾਂ ਤੋਂ ਕੀ ਰਿਜ਼ਲਟ ਆਇਆ ਦੂਜਿਆਂ ਤੋਂ?
ਉਹਨਾਂ ਜੋ ਇਹ ਹੁਣ ਤੱਕ ਇਹ ਸਭ ਤੋਂ ਮਗਰ ਹੈ 14 ਸੈਕਿੰਡ ਤੇ
5 ਮਿੰਟ 14 ਸਕਿੰਟ।
ਇਹ ਹੱਸ ਸਾਡੇ ਗੁਰਵਿੰਦਰ ਵੀਰ ਨੇ ਪੰਜਾਂ ਮਿੰਟਾਂ ਦੇ ਵਿੱਚ 14 ਸੈਕਿੰਡਾਂ ਦੇ ਵਿੱਚ 60 ਪੁਆਇੰਟ ਇਹ ਸਮੇਂ ਦੇ ਵਿੱਚ ਵੀ ਤੁਹਾਡਾ ਵਾਹ ਵੀ ਅਮਨ ਵਾਹ ਵੀ ਅਮਨ ਪਹੁੰਚਿਆ ਅਗਲੇ ਮੁਕਾਬਲੇ ਦੇ ਲਈ ਅਮਰਜੀਤ ਸਿੰਘ ਕਲਸੀਆਂ ਪਿੰਡ ਦਾ ਸਾਡੇ ਵੀਰ ਦਾ ਪੁਲਸੀਏ ਪਰਿਵਾਰ ਵਿੱਚੋਂ ਸਾਡੇ ਵੀਰ ਨੇ।
ਲਾ ਵੀ ਪੰਜਵਾਂ ਟਰੈਕਟਰ ਤੁਰ ਪਿਆ ਜੇ। ਲਓ ਜੀ, ਪੰਜਵਾਂ ਟਰੈਕਟਰ। ਇਹਦਾ ਰਾਉਂਡ ਵੀ ਆਪਾਂ ਵਿਖਾਵਾਂਗੇ, ਦੂਜਾ ਵੀ। ਉਹ ਚੱਲ ਗਿਆ ਜੇ। ਲਓ ਜੀ, ਆਹ ਟਾਈਮਰ ਚੱਲਣ ਦਿਆ। ਆਵੇ ਸਾਰੇ ਜਾਣੇ ਖਲੋਤੇ, ਟਾਈਮ ਹੀ ਵੇਖਣ ਦਾ। ਲਓ ਜੀ, ਦੂਜਾ ਗੇੜਾ ਲੱਗਣ ਦਿਆ ਵੀਰ ਦਾ, ਪੰਜਵਾਂ ਟਰੈਕਟਰ ਆ। ਲਓ ਜੀ, ਇਹ ਵੀ ਕੰਪਲੀਟ ਕਰ ਲੱਗਾ ਦੂਜਾ ਚੱਕਰ। ਇਹਦਾ ਵੀ ਟਾਈਮ ਤੁਹਾਨੂੰ ਦੱਸਦੇ ਆ। ਇਹਦਾ ਟਾਈਮ ਹੀ ਦੱਸਿਆ ਜਾਊਗਾ ਜੀ।
ਕਿੰਨਾ?
ਵਾਹ ਵੀ 22 ਪੁਆਇੰਟਾਂ ਵਿੱਚ ਉਹਨਾਂ ਨੇ ਟਰੈਕ ਦਾ ਚੱਕਰ ਪੂਰਾ ਕੀਤਾ ਸੀਗਾ ਜੇਕਰ ਵੀਡੀਓ ਉਹਨੇ 3 ਮਿੰਟ
3 ਮਿੰਟ 56 ਸਕਿੰਟ ਤੇ 28 ਮਿੰਟਾਂ ਦੇ ਵਿੱਚ ਪੂਰਾ ਕੀਤਾ ਪੰਜਵੇਂ ਨੰਬਰ ਨੇ। ਹੁਣ ਛੇਵਾਂ ਜਾਊਗਾ, ਉਹ ਵੀ ਵਿਖਾਉਂਦੇ ਆ।
ਤੇ 19 ਪੁਆਇੰਟ ਵਿੱਚ ਇਹ ਟਰੈਕ ਦਾ ਚੱਕਰ ਪੂਰਾ ਕੀਤਾ ਸੀਗਾ। ਜੇਕਰ ਗੱਲ ਰਗਵਾ ਵੀ ਦੇਵਾ ਵਾਹ ਵੀ ਜੋ ਬਣਾ ਬੋਲੇ
ਓਏ ਛੇਵਾਂ ਟਰੈਕਟਰ
ਵਾਹ ਵੀ ਜੋ ਬਣਾ ਜਵਾਨੀਆਂ ਮਾਣ ਸੱਚੇ ਪਾਤਸ਼ਾਹ ਤੈਨੂੰ ਚੜ੍ਹਦੀ ਕਲਾ ਬਖਸ਼ੇ ਤੰਦਰੁਸਤੀ ਦੀ ਨਿਆਮਤ ਬਖਸ਼ੇ ਹਰ ਮੈਦਾਨ ਫਤਿਹ ਬਖਸ਼ੇ ਜੋ ਬਣਾ
ਲਓ ਜੀ, ਛੇਵਾਂ ਟਰੈਕਟਰ ਵੀ ਤੁਰ ਪਿਆ ਜੇ। ਲਓ ਜੀ, ਜੋਬਨ ਦਾ ਪਹਿਲਾ ਚੱਕਰ।
ਸ਼ਹੀਦ ਗੁਰੂ ਸਿੰਘ ਸਿੰਘ ਜੀ ਦੀ ਜਿਹੜਾ ਬੁੱਤ
ਇਹਦੇ ਪਹਿਲਾ ਚੱਕਰ, ਦੂਜਾ ਵੀ ਇਹਨਾਂ ਲੱਗਣਾ ਜੱਲੇ।
ਨਗਰ ਉੱਪਰ ਮਾਣ ਵਾਲੀ ਗੱਲ ਹੈ ਸ਼ਹੀਦ ਗੁਰੂ ਸਿੰਘ ਸਿੰਘ ਜੀ ਵਰਗਿਆਂ ਨੇ ਇਸ
ਲਓ ਜੀ, ਮਾਰ ਗਿਆ ਜੋਬਨ ਵਾਲਾ ਵੀ ਧੂਏ। ਦੂਜਾ ਚੱਕਰ ਕੰਪਲੀਟ ਹੋਣ ਲੱਗਾ ਇਹਦਾ ਇਹਨਾਂ ਟਾਈਮ ਵੀ ਦੱਸਦੇ ਆ। 4 ਮਿੰਟ 4 ਮਿੰਟ ਦੇ 3 ਸਕਿੰਟ।
ਵੀਰਾਂ ਨੂੰ
ਲਓ ਜੀ, ਤਿੰਨ ਟਰੈਕਟਰ ਹੋਰ ਹੋ ਗਏ ਮੋਡੀਫਾਈ ਹੋ ਗਏ ਆਣਗੇ।
ਔਰ ਜਿਹੜੇ ਟਰੈਕਟਰ ਦਾ ਮੁਕਾਬਲਾ ਸ਼ੁਰੂ ਹੋਗਾ ਭਰਾ ਬਣ ਕੇ ਟਰੈਕ ਤੇ ਪਿੱਛੇ ਪਿੱਛੇ ਹਟ ਜਾਓ ਭਰਾ ਬਣ ਕੇ ਇੱਥੇ ਰੱਖ। ਮੁਕਾਬਲੇ ਦੀ ਸ਼ੁਰੂਆਤ ਹੈ ਭਰਾ ਬਣ ਕੇ ਕਿਸੇ ਨੇ ਟਰੈਕ ਦੇ ਅੰਦਰ ਨਹੀਂ ਆਉਣਾ।
ਲਓ ਜੀ ਅੱਠਵਾਂ।
ਹੋਰ ਕਿਸੇ ਨੇ ਟਰੈਕ ਦੇ ਅੰਦਰ ਜਿਹੜਾ ਉਹ ਨਹੀਂ ਆਉਣਾ। ਇੱਥੇ ਰੱਖ ਬੋਲੇ ਸੋ ਨਿਹਾਲ ਜਵਾਨੀਆਂ ਮਾਣ ਤੇ ਪਾਤਸ਼ਾਹ ਤੈਨੂੰ ਚੜ੍ਹਦੀ ਕਲਾ ਬਖਸ਼ੇ।
ਲਓ ਜੀ, ਇਹਦਾ ਪਹਿਲਾ ਗੇੜਾ ਸਟਾਰਟ ਹੋ ਗਿਆ ਏ। ਲਓ ਜੀ, ਆਹ ਟਰੈਕਟਰ ਦਾ ਆਹ ਟਾਈਮ ਚੱਲਣ ਡਿਆ ਜੀ। ਆ ਇੱਧਰ ਦੇਖੋ, ਜਿਵੇਂ ਧੂਏ ਦਾ ਭੱਠਾ ਲਾਇਆ ਹੁੰਦਾ। ਹਾਲੇ ਤੇ ਪਹਿਲਾ ਚੱਕਰ, ਦੂਜਾ ਸਟਾਰਟ ਹੀ ਹੋਇਆ। ਵੇਖੋ ਸਹੀ। ਲਓ ਜੀ, ਆ ਗਿਆ ਤੇ ਦੂਜਾ ਚੱਕਰ ਇਹਦਾ ਵੀ। ਲਓ ਵੀ ਇਹਦੀ ਜਾਨ ਕਹਿੰਦੇ ਪੂਰੀ ਨਿਕਲੀ ਆ।
ਆ ਵੀ ਹਵਾ ਕੱਢਣ ਦਾ ਆ ਕਰੋ ਜੀ ਚੈੱਕ ਕਰੋ। ਚੱਲ ਆਵੇ ਜੰਟ ਸਾਡਾ।
57 ਸੈਕਿੰਡ ਤੇ 59 ਪੁਆਇੰਟ।
3 ਮਿੰਟ 57 ਸੈਕਿੰਡ ਤੇ 59 ਮਿੰਟ।
ਜਗਰੂਪ ਵੀਰ ਨੂੰ ਬੇਨਤੀ ਵਾਲਾ ਆ ਫਲ ਫਲ ਤੁਹਾਡੇ ਝੋਲਾ ਹੈ
ਆ ਪ੍ਰਭਜੀਤ ਰਾਣਾ ਚਲਾਉਣ ਲੱਗਾ ਵੇਖੋ ਜੀ ਆ ਰਾਣੇ ਨੇ ਖਿੱਚਤਾ ਈ ਆ ਗਿਆ ਈ ਰਾਣਿਆ।
ਯਾਰਾ ਵਿੱਕੀ ਕਲਸੀਆਂ ਵਾਲੇ ਦੀ ਪਸੰਦ
ਚੱਲ ਰਾਣਿਆ ਚੱਲ।
ਝੋਟਾ ਆਹ ਇਸ ਵੇਲੇ ਬੋਕਦਾ ਹੀ ਆ ਰਿਹਾ ਮੇਰੇ ਮਿੱਤਰੋ ਰਾਣਾ ਦੋਦੇ।
ਆ ਲਓ ਜੀ ਰਾਣੇ ਦਾ ਪਹਿਲਾ ਗੇੜਾ ਕੰਪਲੀਟ ਹੋ ਜੇ ਲੱਗਾ ਦੂਜਾ ਲਾਊਗਾ। ਰਾਣਿਆ ਕਹਿੰਦਾ ਚੀਕਾਂ ਕਢਾਈ ਆਉਂਦਾ ਨਾੜ ਗਿਆਰਾਂ ਦੀਆਂ। ਲਓ ਜੀ ਆ ਗਿਆ ਰਾਣਾ ਦੂਜਾ ਗੇੜਾ। ਅਗਲਾ ਨਾ ਇੰਸਟਾ ਦੀ ਆਈਡੀ ਲਿਖੀ I am Sandeep ਆ 50 ਆ ਰਾਣੇ ਦਾ ਦੂਜਾ। ਆ ਜਿਮ ਆਇਆ ਆਪਣਾ। ਆਤਾ ਹੀ ਰਾਣਾ ਚੱਲ ਕਿੰਨਾ ਟਾਈਮ ਆਇਆ?
4 8 7।
4 8 7।
ਰਾਣਾ ਬਾਰ ਜੀ ਆਪਣੀ ਹੋਕਾ ਕਿਹੜੀ ਚੈੱਕ ਕਰਾ ਲਈ ਹੁਣ ਰਾਣਾ ਬਾਠ ਡੰਨ ਪਿੰਡ ਵਾਲਾ।
ਲਓ ਜੀ ਅੱਠਵਾਂ ਨੌਵਾਂ ਨੌਵਾਂ ਟਰੈਕਟਰ ਸਟਾਰਟ ਹੋਣ ਲੱਗਾ
ਸੋਨਾਲੀਕਾ 60 ਇਧਰਲੇ ਪਾਸੇ ਜਗਰੂਪ ਸਿੰਘ ਪਹੁਬੜ ਸਾਹਿਬ ਦੀ ਉਹ ਪਾਵਨ ਤੇ ਪਵਿੱਤਰ ਧਰਤੀ ਹੈ, ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਗੱਲ ਚੱਲਦੀ ਹੈ। ਸਿੱਖ ਇਤਿਹਾਸ ਵਿੱਚ ਬਹੁਤ ਵੱਡਾ ਰੁਤਬਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ।
ਲਓ ਵੀ
ਬੋਲੇ ਸੋ ਨਿਹਾਲ।
ਓ ਸ੍ਰੀ ਅਕਾਲ।
ਜਦੋਂ ਇਸ਼ਾਰਾ ਕਰਦੇ ਨਾ ਸਾਡੇ ਵੀਰ ਤੇ ਨਜ਼ਾਰਾ ਵੱਖਰਾ ਹੀ ਹੁੰਦਾ ਹੈ।
ਲਓ ਜੀ ਪਹਿਲਾ ਗੇੜਾ ਇਹਦਾ ਸਟਾਰਟ।
ਇੱਥੇ ਰੱਖ ਆ ਜਵਾਕਾਂ ਨੂੰ ਬੇਨਤੀ ਬੱਚੇ।
ਲਓ ਜੀ ਪਹਿਲਾ ਰਾਉਂਡ ਇਹਦਾ ਕੰਪਲੀਟ ਹੋਣ ਲੱਗਾ, ਦੂਜਾ ਵੀ ਆਊਗਾ ਉਹ ਵੀ ਵਿਖਾਵਾਂਗੇ। ਤੇ ਆ ਆਪਣਾ ਟਾਈਮ ਚੱਲਣ ਦਾ ਸਾਰਿਆਂ ਨੇ ਵੇਖਣ ਦਾ। ਲਓ ਜੀ ਇਹਦਾ ਦੂਜਾ ਚੱਕਰ ਕੰਪਲੀਟ ਹੋ ਜੇ ਲੱਗਾ ਤੁਹਾਨੂੰ ਇਹਦਾ ਟਾਈਮ ਵੀ ਦੱਸਦੇ ਆ।
ਮੈਨੂੰ ਲੱਗਦਾ ਦੂਸਰਾ ਚੱਕਰ ਚਾਰ ਕਰਨ ਜਾ ਰਿਹਾ ਹੈ ਆਪਣਾ ਵੀਰ ਜਨੂਨ ਪਹਿਲੇ ਸਾਲ ਤੇ ਪਵਿੱਤਰ ਧਰਤੀ ਹੈ ਧੰਨਵਾਦ ਵੀਰਾਂ ਦਾ ਉਹਦੇ ਗੁਰਜੀਤ ਸਿੰਘ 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 ਗੁੱਜਰ ਦਾ
ਲਓ ਜੀ 4 ਮਿੰਟ 26 ਸਕਿੰਟ
ਬੋਲੇ ਸੋ ਨਿਹਾਲ ਇਹ ਆਦੀਆਂ ਦਾ ਲਾਣਾ ਵੱਜਦਾ ਹੈ ਇਹ ਲਾਣੇ ਹੁਣੀ ਬਾਤ ਹੁਣੀ ਆਦੀਆਂ ਦਾ ਲਾਣਾ ਵੱਜਦਾ ਹੈ ਇਹ ਚੱਲ ਪਿੰਡ ਦੀ ਧਰਤੀ ਹੈ ਵਾਹਿਗੁਰੂ ਤੁਹਾਨੂੰ ਚੜ੍ਹਦੀ
ਲਓ ਜੀ ਸੋਨਾਲੀਕਾ ਪਹਿਲਾ ਚੱਕਰ ਇਹਦਾ ਵੀ ਲੱਗ ਗਿਆ ਜੀ ਸਟਾਰਟ ਹੋ ਗਿਆ ਜੀ ਲਓ ਜੀ ਆਹ ਤੇ ਬਹਿ ਗਿਆ ਇੱਕ ਹਿਸਾਬ ਦਾ ਬਹੁਤਾ ਹੀ ਖਲੋ ਵੀ ਗਿਆ ਸੀ।
ਪ੍ਰਵਾਨ ਸਿੰਘ ਜੀ ਭੁੱਲਰ ਸਾਹਿਬ
ਬਹੁਤਾ ਹੀ ਜ਼ਿਆਦਾ ਸਲੋ ਆਉਂਦਿਆ ਇਧਰ ਵੀਰੋ ਨੀ ਘੋੜਿਆਂ ਤੇ ਪੁੱਜ ਗਏ ਵੇਖਣ।
ਪਿਆਰ ਹੈ ਬੰਦ ਪ੍ਰੀਤ ਸਿੰਘ ਜੀ ਭੁੱਲਰ ਸਾਹਿਬ ਹਾਂ ਪ੍ਰਵਾਨ ਸਿੰਘ ਦੇ ਲੱਖ ਤੇ ਜਗ੍ਹਾ
ਇਹਨੇ ਦਾ ਟਾਈਮ ਤਾਂ ਬਹੁਤ ਲੱਗ ਗਿਆ ਇਹਦਾ ਟਾਈਮ ਹੀ ਦੱਸ ਦਿੰਦੇ ਆ।
ਆ ਜਿਹੜੇ ਗੁਰੂ ਘਰ ਦੇ ਲੰਗਰ ਉਹ ਵੀ ਗੁਰੂ ਘਰ ਲੱਗਿਆ ਤੁੱਕ ਪਾਏ ਜਾ ਰਹੇ ਹੈ ਉਧਰ ਰਾਣਾ ਦਾਸ ਦੰਦ ਪਿੰਡ ਵਾਲਾ ਆਂਧੀ ਪਰਿਵਾਰ ਦੀ ਸ਼ਾਨ ਦੂਸਰਾ ਟਰੈਕ ਦਾ ਗੁੱਤਰ ਚੱਕਰ ਲਾ ਕੇ ਵਾਪਸੀ ਕਰ ਰਿਹਾ ਹੈ।
ਲਓ ਜੀ।
ਇੱਕ ਵਾਰੀ ਤਾੜੀ ਮਾਰੀ ਵਾਲੇ ਵੀਰ ਦੇ ਨਾਲ ਰਾਣਾ ਦਾਸ ਦੰਦ ਸਾਡੇ ਵੀਰ ਨੇ ਇਹ ਜ਼ਿਲ੍ਹੇ ਮੇਲੇ ਵਿੱਚ ਹਿੱਸਾ ਲਿਆ ਹੈ। ਇਹਨੇ ਵੀ ਇਹ ਹਿੱਸੇ ਹੈ ਦਸੀਏ ਦਸੀਏ
ਆਪਣੇ ਵਾਲੇ ਦਾ ਕਿੰਨਾ ਏ?
ਅੰਮ੍ਰਿਤਸਰ ਭੱਜ ਕੇ ਜੇ ਦਸੀਏ ਸਰਪ੍ਰੀਤ ਸਾਡਾ ਵੀਰ ਸ਼ੇਖ ਤੋਂ ਚੱਲ ਕੇ ਆਇਆ ਪੰਜਾਬੀ ਸੰਗੀਤ ਦੇ ਦੋਦਿਆਂ ਵਾਲੇ
5 53 94 ਲਓ ਜੀ ਇਹ ਆਖਰੀ ਟਰੈਕਟਰ ਆ ਮੁਕਾਬਲਿਆਂ ਦਾ।
ਬੰਦੀਪ ਹੋਰੇ ਗਏ ਨੇ ਗੁਲਾਬ ਹੋਰੀ ਇੱਥੇ ਰੱਖ ਵੀ ਜਵਾਨਾ ਸਵਰਗੀ ਗੁਰਤੇਜ ਸਿੰਘ ਦੇ ਯਾਦਾਂ ਪਹਿਲਵਾਨ ਦੀਆਂ ਬੋਲੇ ਸੋ ਨਿਹਾਲ।
ਤੇ ਲਓ ਜੀ
ਸਤਿ ਸ਼੍ਰੀ ਅਕਾਲ। ਚੋਟੀ ਦਾ ਬਕਾਲ
ਲਓ ਜੀ ਆਹ ਜੇ ਟਰੈਕਟਰ ਆਪਾਂ ਪਹਿਲਾ ਚੱਕਰ ਕੱਢਦਾ ਨੇ ਇਹ ਨਹੀਂ ਦੱਬਿਆ। ਪੂਰਾ ਐ ਸਪੀਡ ਜਿਵੇਂ ਗਿਆ ਉਤਨਾ ਹੀ ਆਇਆ ਜੇ। ਨਹੀਂ ਤਾਂ ਇੱਥੇ ਆਹ ਜਿਹੜੀ ਜਗ੍ਹਾ ਸਾਰੇ ਟਰੈਕਟਰ ਦੱਬੇ ਗਏ ਆ। ਇਹਦਾ ਪਹਿਲਾ ਆਇਆ ਦੂਜਾ ਚੱਕਰ ਵੀ ਵਿਖਾਉਂਦੇ ਤੁਹਾਨੂੰ। ਲਓ ਜੀ ਦੂਜਾ ਚੱਕਰ ਪੂਰਾ ਜਿਹਾ ਲੱਗਾ ਇਹਦਾ ਟਾਈਮ ਹੀ ਦੱਸਦੇ ਆ ਇਹ ਇਹ ਨਹੀਂ ਪੁੱਗਿਆ। ਕਹਿੰਦੇ ਆ ਚਾਰ ਟਰੈਕਟਰ ਹੋਰ ਆ ਸ਼ਾਇਦ ਉਹਨਾਂ ਦੇ ਵੀ ਕਰਾਈ ਜਾਵੇ।
ਉਹ ਨਹੀਂ ਆਪਾਂ ਚੈੱਕ ਹੋ ਜਾਊਗੀ ਚੈੱਕ ਕਰ ਲਾ ਹੁਣੇ ਜਾ ਕੇ ਕਰੋ ਚੈੱਕ।
ਮੈਨੂੰ ਲੱਗਦਾ ਬਾਜੀ ਮਾਰ ਗਿਆ ਬਠਿੰਡੇ ਵਾਲਾ ਬੱਬੂ ਤਿੰਨ ਮਿੰਟ ਤਿੰਨ ਪੰਦਰਾਂ ਕੱਟੀ ਸੀਗੇ ਦੀ।
ਤਿੰਨ 15 31 ਸਾਰਿਆਂ ਨਾਲੋਂ ਘੱਟ।
ਤਿੰਨ ਮਿੰਟ 15 ਸੈਕਿੰਡ ਤੇ 31 ਪੁਆਇੰਟ
ਹੁਣ ਟਰਬੋ ਚੈੱਕ ਕਰਨ ਲੱਗੇ, ਕਹਿੰਦੇ ਟਰਬੋ ਆ।
ਤੇ ਜੇਕਰ ਟਰਬੋ ਹੋਈ ਚੈੱਕ।
ਤੇਰੀ ਕੰਮ ਹੀ ਸ਼ੀਲ ਵਾਲਾ ਕੰਮ।
ਲਓ ਜੀ ਰਿਜ਼ਲਟ।
ਆ ਦੂਰੋਂ ਖਿੱਚੋ ਮੜਾ ਦੂਰੋਂ ਖਿੱਚਣਾ ਪਛਾਣ ਕਰਦੇ ਪਛਾਣ
ਲਓ ਜੀ।
ਹੋ ਗਿਆ ਜੀ ਸੋ ਨਿਹਾਲ
ਸਤਿ ਸ੍ਰੀ ਅਕਾਲ ਅਕਾਲ। ਹਾਂਜੀ, ਖਿੱਚਤੀ ਹੈ ਜੀ। ਲਓ ਜੀ, ਦੂਜਾ ਨਾਂ ਇਹਨਾਂ ਨੂੰ।
ਆ ਚੱਲ ਤੂੰ ਫੜ।
ਲਓ ਜੀ, ਪਹਿਲਾ ਨਾਮ ਇਹਨਾਂ ਨੂੰ। ਪਹਿਲਾ ਵੀਰ। ਲਓ ਜੀ, ਪਹਿਲਾ ਨਾਮ ਇਹਨਾਂ ਦਾ। ਹੋਰ ਜੀ, ਕਿਵੇਂ ਦਾ ਲੱਗਾ ਅੱਜ ਦਾ ਵਲੌਗ ਤੇ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਤੇ ਨਾਲੇ ਫੁੱਲ enjoy ਕੀਤਾ ਆਪਾਂ ਪੂਰਾ, ਐਂ ਟਰੈਕਟਰਾਂ ਦੀ ਜਾਨ ਨਿਕਲੀ ਪੂਰੀ ਅੱਜ, ਟਰੈਕਟਰ ਪਰਖੇ ਗਿਆ ਜ਼ੋਰ ਅੱਜ। ਤੇ ਦੱਸਿਓ ਵਲੌਗ ਕਿਹੋ ਜਿਹਾ ਲੱਗਾ ਕਮੈਂਟ ਦੇ ਵਿੱਚ, ਲਾਈਕ ਕਮੈਂਟ ਜਰੂਰ ਕਰੋ, ਸਬਸਕ੍ਰਾਈਬ ਵੀ ਜਰੂਰ ਕਰੋ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਕਰੋ, ਜਿਹੜਾ ਕਿ ਉਹ ਅਗਲਾ ਵਲੌਗ ਹੋਰ ਆਵੇ ਆਪਣੇ ਤੋਂ ਜਲਦ ਤੋਂ ਜਲਦ। ਤੇ ਨਾਲੇ ਸਪੋਰਟ ਜ਼ਰੂਰੀ ਆ, ਕਿਉਂਕਿ ਸਪੋਰਟ ਦੇ ਨਾਲ ਹੀ ਸਾਰਾ ਕੁਝ ਚੱਲਦਾ ਹੈ। ਸਪੋਰਟ ਮੇਨ ਆ, ਉਹਨੂੰ ਕਰੋ ਸਪੋਰਟ ਐ ਦੱਬ ਕੇ, ਜਿਹੜੇ ਵੀ ਆਪਾਂ ਇੱਕ ਵਾਰੀ ਵਲੌਗ ਤੇ ਵਲੌਗ ਲਈ ਆਈਏ। ਚਲੋ ਜੀ, ਕਰਦੇ ਆ ਫਿਰ ਇੱਥੇ ਅੱਜ ਦਾ ਵਲੌਗ ਖਤਮ।